ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਆਪਾਂ ਅੱਜ ਜਾਣਾ ਸੀ ਹੈਵੀ ਲਾਇਸੰਸ ਦੀ ਕਲਾਸ ਦੂਜੇ ਦੂਜੇ ਦਿਨ ਦੀ ਲਾਉਣ, ਤੇ ਆਪਾਂ ਘਰ ਵਾਲੀ ਨੂੰ ਬੁਲਾਈ ਸਤਿ ਸ਼੍ਰੀ ਅਕਾਲ। ਮੈਂ ਕਿਹਾ ਚੰਗਾ ਬੀਬੀ, ਆਪਾਂ ਚੱਲਦੇ ਹਾਂ। ਤੇ ਆਪਾਂ ਸਨੀ ਭਾਈ ਦੀ ਗੱਡੀ ਦੇ ਵਿੱਚ ਆਪਾਂ ਪਹੁੰਚ ਗਏ ਜੀ ਹੁਸ਼ਿਆਰਪੁਰ ਕੱਚੇ ਟੋਭੇ ਦੇ ਕੋਲ, ਜਿੱਥੇ ਲੱਗਦੀ ਹੈ ਲਰਨਿੰਗ ਲਾਇਸੰਸ ਦੀ ਕਲਾਸ, ਹੈਵੀ ਲਾਇਸੰਸ ਦੀ ਕਲਾਸ। ਤੇ ਕਲਾਸ ਦੇ ਵਿੱਚ ਬੰਦੇ ਆ ਗਏ ਸਾਰੇ ਆਪਣੇ ਮਿੱਤਰ, ਤੇ ਨਾਲ ਹੀ ਮਾਸਟਰ ਜੀ ਦੇ ਆਉਣ ਦੀ ਬੇਸਬਰੀ ਨਾਲ ਇੰਤਜ਼ਾਰ। ਮਾਸਟਰ ਜੀ ਪਹੁੰਚ ਚੁੱਕੇ ਨੇ, ਹਾਜ਼ਰੀ ਲੱਗਣੀ ਸ਼ੁਰੂ ਹੋ ਗਈ। ਹਾਜ਼ਰੀ ਲੱਗਦੀ ਦੂਜੇ ਦਿਨ ਵੀ ਹਾਜ਼ਰੀ ਲੱਗਣ ਲੱਗ ਪਈ ਤੇ ਸਾਰਿਆਂ ਨੇ, ਇਹ ਹੈਗਾ ਜੀ ਸ਼ਸ਼ਿੰਦਰਪਾਲ ਛਿੰਦੇ ਜੀ ਪਹੁੰਚ ਚੁੱਕੇ ਸੀਗੇ ਤੇ ਹਾਜ਼ਰੀ ਲੱਗ ਰਹੀ ਹੈ। ਤੇ ਨਾਲ ਦੀ ਨਾਲ ਕਲਾਸ ਦੇ ਵਿੱਚ ਸਾਰਿਆਂ ਦੀ ਹਾਜ਼ਰੀ ਲੱਗਣ ਤੋਂ ਬਾਅਦ ਕਲਾਸ ਹੋ ਗਈ ਸ਼ੁਰੂ। ਜੇ ਕਿਸੇ ਨੇ ਹੈਵੀ ਲਾਇਸੈਂਸ ਬਣਾਉਣਾ ਹੋਵੇ, W W dot we are ਵਾਹਨ dot O R G dot in 'ਤੇ ਜਾ ਕੇ ਆਪ ਅਪਲਾਈ ਕਰੋ। ਦੋ ਸੌ ਚਾਲੀ ਰੁਪਏ ਦੇ ਵਿੱਚ ਇਹ ਕਲਾਸ ਦਾ ਕਲਾਸ ਦੀ ਫੀਸ ਆ ਅਤੇ ਦੋ ਸੌ ਸੱ ਚਾਰ ਸੌ ਸੱਤਰ ਰੁਪਈਏ ਲਾਇਸੈਂਸ ਦੀ, ਜਿਹੜੀ ਲਰਨਿੰਗ ਲਾਇਸੈਂਸ ਦੀ ਫੀਸ ਆ, ਉਹ ਲੱਗਦੀ ਆ। ਏਜੰਟ ਤੁਹਾਡੇ ਕੋਲੋਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ, ਪੰਤਾਲੀ ਸੌ ਰੁਪਈਆ ਲਰਨਿੰਗ ਲਾਇਸੈਂਸ ਦਾ ਹੀ ਲੈ ਲੈਂਦੇ ਆ। ਅਤੇ ਕਲਾਸ ਦੇ ਵਿੱਚ ਸਮਝਾਇਆ ਗਿਆ ਰੂਲ, ਸੜਕ ਦੇ ਨਿਯਮ, ਸੜਕ ਦੇ ਨਿਸ਼ਾਨਾਂ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਗਈ, ਕਿਹੜਾ ਨਿਸ਼ਾਨ ਕਾਹਦੇ ਲਈ ਅਤੇ ਕਿਉਂ ਹੁੰਦਾ, ਵਾਰਨਿੰਗ ਲਈ, ਇਨਫੋਰਮੇਸ਼ਨ ਲਈ ਅਤੇ ਡੇਂਜਰਸ, ਇਹ ਤਿੰਨ ਨਿਸ਼ਾਨ ਜਿਹੜੇ ਆ ਇਹ ਹੁੰਦੇ ਆ। ਅਤੇ ਉਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਉਹ ਸਾਰੇ ਨਿਆਣਿਆਂ ਨੂੰ ਦਿੱਤੀ ਗਈ, ਸਾਰੇ ਸਿਖਿਆਰਥੀਆਂ ਨੂੰ। ਬਹੁਤ ਵੱਡੀ ਉਮਰ ਦੇ ਜਿਨ੍ਹਾਂ ਦੇ ਕਈਆਂ ਦੇ ਤਾਂ ਰੀਨਿਊ ਹੋਣੇ ਸੀਗੇ ਲਾਇਸੈਂਸ, ਕਈਆਂ ਦੇ ਨਵੇਂ ਸੀਗੇ। ਅਤੇ ਮਾਸਟਰ ਜੀ ਸਾਰਾ ਕੁਝ ਸਮਝਾ ਕੇ ਉਸ ਤੋਂ ਬਾਅਦ ਗੱਡੀ ਦੇ ਵਿੱਚ ਕਿਹੜੀ ਕਿਹੜੀ ਚੀਜ਼ ਸਾਫ਼ ਹੋਣੀ ਚਾਹੀਦੀ ਆ, ਬੈਟਰੀ ਵਗੈਰਾ ਅਤੇ ਉਹਦਾ ਜਿਹੜਾ ਏਅਰ ਫਿਲਟਰ ਹੁੰਦਾ ਗੱਡੀ ਦੀ ਪਿਕਅਪ ਵਧਾਉਣ ਦੇ ਲਈ, ਇਹ ਸਾਰਾ ਕੁਛ ਮਾਸਟਰ ਜੀ ਨੇ ਦੱਸਣ ਤੋਂ ਬਾਅਦ ਅਤੇ ਸਾਰੇ ਬੰਦਿਆਂ ਨੇ ਪੂਰੀ ਦੀ ਪੂਰੀ ਜਿਹੜੀ ਸਿੱਖਿਆ ਉਹ ਲੈ ਲਈ। ਅਤੇ ਉਸ ਤੋਂ ਬਾਅਦ ਸਾਰੇ ਬੰਦੇ ਨੂੰ ਦਿੱਤੀ ਗਈ ਇੱਕ ਬ੍ਰੇਕ, ਟੀ ਬ੍ਰੇਕ ਹੁੰਦੀ ਹੈ ਜੀ ਵੀਹ ਕੁ ਮਿੰਟ ਦੀ ਫਿਰ ਕਲਾਸ ਦੇ ਵਿੱਚ। ਇਹ ਆਪਣਾ ਮਿੱਤਰ ਆ ਬਲਾਚੌਰ ਤੋਂ। ਅਤੇ ਟੀ ਬ੍ਰੇਕ ਮਿਲਣ ਤੋਂ ਬਾਅਦ ਜਿਹੜੀ ਉਹ ਦੁਬਾਰਾ ਕਲਾਸ ਫੇਰ ਹੋ ਜਾਂਦੀ ਹੈ ਸਟਾਰਟ। ਅੱਜ ਸੀਗਾ ਦੂਜਾ ਦਿਨ, ਪਹਿਲੇ ਦਿਨ ਵੀ ਪੜ੍ਹਾਇਆ ਜਾਂਦਾ, ਦੂਜੇ ਦਿਨ ਜਿਹੜੀ ਆ ਉਹ ਆ ਫਿਰ ਪੇਪਰ ਹੁੰਦਾ ਜੀ। ਟੀ ਟਾਈਮ ਤੋਂ ਬਾਅਦ ਜਿਹੜਾ ਪੇਪਰ ਆ ਉਹ ਕੱਚੀ ਪੈਨਸਲ ਦੇ ਨਾਲ ਜਿਹੜਾ ਉਹ ਕਰਨਾ ਹੁੰਦਾ। ਅਤੇ ਵੀਹ ਕੁਐਸਚਨ ਹੁੰਦੇ ਆ ਵੀਹ ਨੰਬਰ ਦੇ, ਵੀਹ ਨੰਬਰਾਂ 'ਚੋਂ ਵੀਹ ਨੰਬਰ ਆਪਾਂ ਨੂੰ ਆ ਗਏ। ਅਤੇ ਲਓ ਜੀ, ਪੇਪਰ ਹੋ ਗਿਆ ਸ਼ੁਰੂ। ਪੇਪਰਾਂ ਨੂੰ ਵੰਡ ਕੇ ਦੁਬਾਰਾ ਪੇਪਰ ਲੈ ਵੀ ਲਏ ਗਏ, ਕਿਉਂਕਿ ਉਨਾ ਚਿਰ ਉਹ ਮੋਬਾਇਲ ਕਰਾ ਦਿੰਦੇ ਬੰਦ ਜਿੰਨਾ ਚਿਰ ਪੇਪਰ ਹੁੰਦਾ। ਅਤੇ ਪੇਪਰ ਤੋਂ ਬਾਅਦ ਜਿਹੜੇ ਉਹ ਸਾਨੂੰ ਸਾਰਿਆਂ ਨੂੰ ਸੁਸ਼ੀਲ ਕੁਮਾਰ ਜੀ ਸਮਝਾਉਂਦੇ ਹੋਏ ਕਿ ਕਿੱਦਾਂ ਮੈਂ ਗੱਡੀ ਚਲਾ ਰਿਹਾ ਅਤੇ ਕਿੱਦਾਂ ਮੈਂ ਕਾਲਜ ਦੀ ਬੱਸ ਨੂੰ ਚਲਾਉਂਦੇ ਆ ਭਾਜੀ ਹੁਣੀ ਇਹ, ਪਰ ਲਾਇਸੈਂਸ ਨਹੀਂ ਹਾਲੇ ਤੱਕ ਬਣਿਆ ਇਹਨਾਂ ਦਾ। ਉਸ ਤੋਂ ਬਾਅਦ ਪੇਪਰ ਲੈਣ ਤੋਂ ਬਾਅਦ ਮਾਸਟਰ ਜੀ ਚਲੇ ਗਏ ਪੇਪਰ ਲੈ ਕੇ, ਅਤੇ ਸਰਟੀਫਿਕੇਟ ਮਿਲਣੇ ਸੀਗੇ ਅੱਜ। ਸਰਟੀਫਿਕੇਟ ਮਿਲਣ ਲੱਗੇ ਤਾਂ ਮਾਸਟਰ ਜੀ ਹੁਣੀ ਅਤੇ ਇੱਧਰ ਚੱਲ ਰਿਹਾ ਸੀ ਪੂਰਾ ਕੰਮ, ਅਤੇ ਬੰਦਾ ਸਮਝਾ ਰਿਹਾ ਸੀਗਾ ਕਿ ਕਿੱਦਾਂ ਗੇਅਰ ਪਾਉਣਾ, ਕਿੱਦਾਂ ਬੱਸ ਚੱਲਦੀ ਆ। ਬੱਸ ਇਹ ਬੰਦਾ ਚਲਾਉਂਦਾ ਜੀ ਕਪੂਰਥਲੇ ਬੱਸ ਚਲਾਉਂਦੇ ਆ। ਅਤੇ ਲਓ ਜੀ ਸਰਟੀਫਿਕੇਟ ਆ ਗਏ। ਸਰਟੀਫਿਕੇਟ ਮਿਲਣ ਤੋਂ ਬਾਅਦ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਵਾਹ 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 ਵਾਹ, ਪਹਿਲੀ ਵਾਰੀ ਤਾਂ ਕਿਸੇ ਕੰਮ 'ਚ ਸਰਟੀਫਿਕੇਟ ਮਿਲਿਆ ਸਾਨੂੰ। ਅਤੇ ਲਓ ਜੀ ਪੂਰੀ ਹੋ ਗਈ ਛੁੱਟੀ ਅਤੇ ਸਾਰੇ ਚੱਲੇ ਆਪਣੇ ਆਪਣੇ ਘਰਾਂ ਨੂੰ। ਸਾਰਿਆਂ ਨੂੰ ਬੁਲਾਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਫਿਰ ਕਦੇ। ਅਤੇ ਆਪਾਂ ਗੱਡੀ 'ਚ ਬੈਠੇ ਤਾਂ ਆਪਾਂ ਗੱਡੀ ਲਈ ਤੋਰ, ਆਪਾਂ ਆ ਗਏ ਡੀ ਐਸ ਢਾਬੇ ਆਪਣੇ ਸਹੁਰਿਆਂ ਦੇ ਪਿੰਡ। ਉੱਥੇ ਖਾਧੀ ਰੋਟੀ, ਕਿਆ ਬਾਤਾਂ। ਇੱਕ ਮੰਗਾਇਆ ਆਲੂ ਜੀਰਾ, ਇੱਕ ਮੰਗਾਈ ਦਾਲ ਅਤੇ ਨਾਲ ਮੰਗਾਇਆ ਬੂੰਦੀ ਵਾਲਾ ਰਾਇਤਾ ਅਤੇ ਨਾਲ ਮੰਗਾਈਆਂ ਰੋਟੀਆਂ। ਰੋਟੀ ਖਾਣ ਤੋਂ ਬਾਅਦ ਆਪਾਂ ਫਿਰ ਬਣਾਈ ਵੀਡੀਓ ਕਿ ਸਹੁਰਿਆਂ ਦੇ ਪਿੰਡ ਸਾਹਮਣੇ ਹੀ ਆ, ਓ ਮਾਈ ਗਾਡ। ਅਤੇ ਫਿਰ ਆਪਾਂ ਆ ਗਏ ਪਿੰਡ ਨੂੰ। ਪਿੰਡ ਆ ਕੇ ਆਪਾਂ ਗਏ ਸੌਂ। ਸਾਢੇ ਚਾਰ ਵਜੇ ਉੱਠ ਕੇ ਫਿਰ ਆਪਾਂ ਗਏ ਮੈਡਮ ਨੂੰ ਲੈਣ ਬੰਗਿਆਂ ਤੋਂ, ਅਤੇ ਫਿਰ ਆਪਾਂ ਜਾਂਦੇ ਜਾਂਦੇ ਬਣਾਈ ਵੀਡੀਓ। ਉਹ ਬੱਲੇ ਉਹ ਮੁੰਡਿਆ ਤੇਰੇ। ਸਾਰੇ ਵੀਰ ਨੋਟ ਕਰਿਓ, ਵਿਸਾਖੀ ਦਾ ਲੰਗਰ ਆ ਗ੍ਰੀਨ ਸਿਟੀ ਵਿੱਚ ਚੌਦਾਂ ਤਰੀਕ ਨੂੰ ਛੋਲੇ ਪੂਰੀਆਂ ਦਾ। ਅਤੇ ਮੈਡਮ ਨਾਲ ਕੀਤੀਆਂ ਗੱਲਾਂ ਬਾਤਾਂ। ਮੈਡਮ ਕਹਿੰਦੀ ਮੈਨੂੰ ਸੂਟ ਲੈ ਦਾਂ। ਮੈਂ ਕਿਹਾ ਹੈਂ ਸੂਟ ਹੈਂ? ਕਹਿੰਦੀ ਜਦੋਂ ਰਾਤ ਨੂੰ ਰੋਟੀ ਮੰਗੂ ਮੈਂ ਵੀ ਕਹੂੰਗੀ ਹੈਂ, ਪਰ ਰੋਟੀ ਕਿੱਥੇ ਬਣਦੀ ਹੈ। ਲਓ ਜੀ ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਬੰਦਾ ਪੈ ਜਾਂਦਾ ਕਬੀਲਦਾਰੀ 'ਚ, ਇਸ ਕਰਕੇ ਸਮਾਨ ਵੀ ਲਿਆਉਣਾ ਪੈਂਦਾ। ਫਿਰ ਆਪਾਂ ਆ ਗਏ ਘਰ ਨੂੰ ਸਮਾਨ ਲਿਆ ਕੇ, ਅਤੇ ਰਾਹ ਦੇ ਵਿੱਚ ਮਿਲ ਗਏ ਆਪਾਂ ਨੂੰ ਕਮਲ ਭਾਜੀ। ਇਹ ਮੁੰਡਾ ਜੇ ਸੀ ਬੀ ਚਲਾਉਂਦਾ। ਰੋਟੀ ਵਾਲਾ ਕੋਈ ਮਸਲਾ ਨਹੀਂ, ਰੋਟੀ ਖਾਣੀ ਹੁੰਦੀ ਲੰਗਰ 'ਚ। ਦਸ ਦਿਨ ਹੋ ਗਏ ਲਗਾਤਾਰ ਘਰ ਰੋਟੀ ਨਹੀਂ ਬਣੀ ਸਾਡੇ, ਲੰਗਰ 'ਚ ਚੱਲਦੀ ਆ। ਸਵੇਰ ਨੂੰ ਘਰੇ, ਰਾਤ ਨੂੰ ਲੰਗਰ 'ਚ। ਅਤੇ ਆਪਾਂ ਜਾਣਾ ਸੀ ਪੱਠੇ ਲੈਣ, ਪੱਠੇ ਲਿਆ ਕੇ ਫਿਰ ਕੀਤਾ ਕੰਮ। ਪੱਠੇ ਪੁੱਠੇ ਲਿਆ ਕੇ ਸਾਰਾ ਕੁਛ ਸੱਟ ਕੇ ਆਪਾਂ ਘਰੇ ਅਤੇ ਹੋ ਗਏ ਵਿਹਲੇ। ਮੈਂ ਕਿਹਾ ਚਲੋ ਮੈਡਮ ਜੀ ਲੰਗਰ ਛਕਣ ਚੱਲੀਏ। ਕਹਿੰਦੀ ਦਸ ਮਿੰਟ ਰੁਕ ਲਓ ਚੱਲਦੇ ਹਾਂ। ਅਤੇ ਇਹ ਕਹਿੰਦੀ ਵੀ ਜਦੋਂ ਮੈਂ ਘਰ ਦਾ ਕੰਮ ਨਿਬੇੜ ਲਵਾਂ ਤਾਂ ਸੱਟ। ਇਹਨਾਂ ਨੇ ਪਾਇਆ ਦੁੱਧ, ਦੁੱਧ ਅਤੇ ਭਾਂਡੇ ਭੂੰਡੇ ਕੀਤੇ ਸਾਫ਼ ਅਤੇ ਪਸ਼ੂਆਂ ਨੂੰ ਪਾਈ ਜਿਹੜੇ ਅਸੀਂ ਕਰੇਲੇ ਬਣਾਏ ਉਹਨਾਂ ਦੀ ਸਬਜ਼ੀ ਪਸ਼ੂਆਂ ਨੂੰ ਪਾ ਦਿੰਦੇ ਅਸੀਂ। ਅਸੀਂ ਰੋਟੀ ਰਾਤ ਨੂੰ ਕਿਉਂਕਿ ਗੁਰਦੁਆਰੇ ਖਾਣੀ ਹੁੰਦੀ ਹੈ। ਮੰਮੀ ਕਰ ਰਹੀ ਸੀ ਪਾਠ ਅਤੇ ਇਹ ਹੋ ਰਹੀ ਸੀ ਤਿਆਰ। ਮੈਡਮ ਹੁਣੀ ਤਿਆਰ ਹੋ ਕੇ ਜਦੋਂ ਨਿਕਲੇ ਬਾਹਰ, ਕਹਿੰਦੇ ਚਲੋ ਜੀ ਉੱਥੇ ਤਾਂ ਸਬਜ਼ੀਆਂ ਠੰਡੀਆਂ ਹੋ ਜਾਣੀਆਂ। ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਬਾਬੇ ਦੇਣਗੇ ਗਰਮਾ ਗਰਮ ਰੋਟੀ ਅਤੇ ਨਾਲ ਸਬਜ਼ੀਆਂ। ਲਓ ਜੀ ਰਾਹ ਵਿੱਚ ਟੱਕਰ ਗਏ ਵਿਪਨ ਭਾਜੀ ਹੁਣੀ। ਆਹ ਵਾ ਰੋਡ ਜਿਹੜਾ ਮਾਹਲਾਂ ਨੂੰ ਜਾਂਦਾ, ਸਾਡੇ ਘਰ ਤੋਂ ਘੱਟੋ ਘੱਟ ਦੋ ਤਿੰਨ ਕਿਲੋਮੀਟਰ ਸਾਨੂੰ ਤੋਰ ਕੇ ਲੈ ਕੇ ਗਏ ਪੈਦਲ, ਕਿ ਕੋਈ ਸਾਨੂੰ ਰੋਟੀ ਦੇ ਰੀਅਲ ਬਣਨੀ ਸੀਗੀ। ਰੋਟੀਆਂ ਖਾਣੀਆਂ ਹੁੰਦੀਆਂ ਪੰਦਰਾਂ ਸੋਲਾਂ।
ਕਿਉਂਕਿ ਫਿਰ ਜਾਂ ਰੋਟੀ ਪਚ ਜਾਂਦੀ ਹੈ। ਅਤੇ ਆਪਾਂ ਨੂੰ ਕਹਿੰਦੇ ਤੁਸੀਂ ਤੁਰ ਕੇ ਚਲੋ ਜੀ। ਮੈਂ ਕਿਹਾ ਲਓ ਜੀ ਬਾਬਾ ਜੀ, ਲੰਗਰ ਬੜੇ ਭਾਗਾਂ ਨਾਲ ਮਿਲਦਾ, ਇਸ ਕਰਕੇ ਲੰਗਰ ਜ਼ਰੂਰ ਛਕਿਆ ਕਰੋ। ਘਰ ਦੀ ਰੋਟੀ ਤਾਂ ਰੋਜ਼ ਖਾਣੀ ਆ ਬਾਬਾ ਜੀ, ਰੋਜ਼ ਲੰਗਰ ਛਕੋ, ਚਾਰ ਚਾਰ ਰੋਟੀਆਂ ਖਾਓ, ਕੋਈ ਗੱਲ ਨਹੀਂ, ਇਹ ਆਪਣਾ ਹੀ ਆ, ਗੁਰੂ ਮਹਾਰਾਜ ਦਾ ਚਲਾਇਆ ਹੋਇਆ ਲੰਗਰ ਆ। ਵਿਸਾਖੀ ਵਾਲੇ ਦਿਨ ਗ੍ਰੀਨ ਸਿਟੀ ਬੰਗਾ ਵਿਖੇ ਛੋਲੇ ਪੂਰੀਆਂ ਦਾ ਲੰਗਰ ਚੱਲੇਗਾ। ਲਓ ਜੀ, ਸੰਗਤ ਕਰ ਰਹੀ ਸੀ ਸੇਵਾ ਅਤੇ ਨਾਲੇ ਬਣਾ ਰਹੇ ਸੀ ਕੋਈ ਪ੍ਰਸ਼ਾਦੇ ਗਰਮਾ ਗਰਮ। ਅਤੇ ਇੱਧਰ ਸਾਧੂ ਸਿੰਘ ਅੰਕਲ ਜੀ ਚੱਕ ਦਿੱਤੇ ਫੱਟੇ, ਮੁੰਡਿਆਂ ਨੂੰ ਕਹਿੰਦੇ ਕਾਕਾ ਲਾਈਨ 'ਚ ਲੱਗੋ ਜਾਂ ਸਾਈਡ 'ਤੇ ਖੜ੍ਹੋ। ਮੈਂ ਕਿਹਾ ਅੰਕਲ ਜੀ ਕੋਈ ਨਹੀਂ, ਮੁੰਡੇ ਆਪਣੇ ਹੀ ਆ, ਇਹਨਾਂ ਨੂੰ ਛਕ ਲੈਣ ਦਿਓ ਲੰਗਰ। ਪਰ ਅੰਕਲ ਕਿੱਥੇ ਮੰਨੇ। ਲਓ ਜੀ, ਫਿਰ ਆਪਾਂ ਆ ਗਏ ਘਰ। ਮੈਡਮ ਨੇ ਆਪਣਾ ਮੂੰਹ ਧੋਤਾ ਨਹੀਂ, ਬਿਨਾਂ ਮੂੰਹ ਧੋਤੇ ਕਰੀਮ ਲਾ ਲਈ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਿਆ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ।